ਸਿੱਧੂ ਮੂਸੇਵਾਲੇ ਦੇ ਇਕੱਠ ਨੇ ਅੱਜ ਤਾਂ ਮਿੱਤਰੋ ਕਰਤਾ ਚੱਕਾ ਜਾਮ। ਇੰਨਾ ਭਾਰੀ ਇਕੱਠ ਹੋਇਆ ਨਾ ਕਿਤੇ ਹੋਣਾ। ਤੁਸੀਂ ਦੇਖ ਸਕਦੇ ਹੋ ਬਾਈ ਪਹਿਲਾਂ ਵੀ ਕਿਸਾਨੀ ਰੱਜ ਕੇ ਸਪੋਰਟ ਕਰਦਾ ਸੀ, ਪਰ ਬਾਈ ਅੱਜ ਤਾਂ ਸਿਵਿਆਂ 'ਚ ਪਿਆ ਵੀ ਬੋਲੀ ਜਾਂਦਾ, ਪਰ ਕੁਛ ਉਹ ਊਂ ਵੀ ਨਹੀਂ, ਪਰ ਮੂਸੇਵਾਲੇ ਦੀ ਇੰਨੀ ਕੁ ਜ਼ਿਆਦਾ ਸਪੋਰਟ ਆ ਨਾ ਅੰਦੋਲਨ ਨੂੰ, ਛੱਡ ਦੋ ਗੱਲਾਂ। ਇੱਧਰ ਲੱਖਾ, ਭਾਨਾ ਤੇ ਸਾਰੇ ਬਾਈਆਂ ਨੇ ਵੀ ਪੂਰਾ ਸਹਿਯੋਗ ਦਿੱਤਾ ਵੀ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਇਹ ਇਕੱਠ ਰੱਖਿਆ ਸੀਗਾ ਸ਼ੰਭੂ ਬਾਰਡਰ ਤੱਕ। ਮੋਹਾਲੀ ਤੋਂ ਲੈ ਕੇ ਸ਼ੰਭੂ ਬਾਰਡਰ ਤੱਕ ਬਹਿ ਜਾ ਬਹਿ ਜਾ ਕਰਾਤੀ। ਮਹਿੰਗੀ ਤੋਂ ਮਹਿੰਗੀ ਤਾਂ ਗੱਡੀ ਆਈ ਆ ਦੋਸਤੋ, ਤੁਸੀਂ ਦੇਖ ਸਕਦੇ ਹੋਗੇ। ਤੇ ਵੱਡੇ ਤੋਂ ਵੱਡੇ ਗਾਇਕ ਆਏ ਆ, ਜਿਵੇਂ ਕਿ ਬੀਬਾ ਗੁਲਸ਼ਨ ਕੌਰ, ਬਲਕਾਰ ਨਖੀਲਾ, ਗੁਲਾਬ ਸਿੱਧੂ, ਲਾਡੀ ਸਾਜਲਾ, ਜਸਵਿੰਦਰ ਬਰਾੜ, ਜਿਨ੍ਹਾਂ ਨੂੰ ਬਾਈ ਰੱਜ ਕੇ ਪਿਆਰ ਕਰਦਾ ਸੀ ਤੇ ਉਹ ਵੀ ਅੱਜ ਬਾਈ ਦੀ ਸਪੋਰਟ ਕਰ ਰਹੇ ਨੇ। ਵਿੱਚ ਗਾਇਕ ਨਹੀਂ ਆਏ, ਉਹਨਾਂ ਨੂੰ ਸੋਚਣਾ ਚਾਹੀਦਾ। ਬੀਬਾ ਜਸਵਿੰਦਰ ਕੌਰ ਤੁਸੀਂ ਦੇਖ ਸਕਦੇ ਹੋਗੇ। ਬਹੁਤ ਧੰਨਵਾਦ ਆ ਦੋਸਤੋ। ਅੱਜ ਵਾਲੇ ਜਿਹੜੇ ਜਿਹੜੇ ਬਾਈ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਆ, ਵੀਡੀਓ ਸ਼ੇਅਰ ਕਰ ਦਿਓ। ਬਹੁਤ ਭਾਰੀ ਇਕੱਠ ਹੋਇਆ ਅੱਜ ਸ਼ੰਭੂ ਬਾਰਡਰ ਤੇ। ਤੇ ਅੱਗੇ ਦੀ ਅਪਡੇਟ ਖਾਤਰ Panjab Singh ਚੈਨਲ ਜਰੂਰ ਫੋਲੋ ਕਰ ਲਓ। ਹਾਂਜੀ ਦੋਸਤੋ, ਧੰਨਵਾਦ। ਆਹ ਵੀਡੀਓ ਮੈਂ ਤੇਜ਼ ਕਰਕੇ ਲਾਈ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਜਾਮ ਲੱਗ ਗਿਆ ਸੀ ਬਹੁਤ ਵੱਡਾ ਤੇ ਪੁਲਿਸ ਨੇ ਮਸਾਂ ਲੰਘਾਏ ਹੌਲੀ ਹੌਲੀ ਕਰਕੇ। ਤੇ ਸ਼ੰਭੂ ਬਾਰਡਰ ਤੋਂ ਜਦੋਂ ਮੁੜਦੇ ਆਪਾਂ ਰੋਡ, ਉੱਥੇ ਜਾਮ ਲੱਗ ਗਿਆ ਸੀ ਬਹੁਤ ਵੱਡਾ ਤੇ ਬਹੁਤ ਭਾਰੀ ਇਕੱਠ ਹੋਇਆ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।